ਅਸੀਂ ਉੱਡਦੇ ਸਹਾਰੇ ਤੇਰੇ, ਚਰਨਾਂ 'ਚ ਰੱਖੀ ਮਾਲਕਾ। ਅਸੀਂ ਉੱਡਦੇ ਸਹਾਰੇ ਤੇਰੇ, ਚਰਨਾਂ 'ਚ ਰੱਖੀ ਮਾਲਕਾ। ਤੇਰੇ ਚਰਨਾਂ 'ਚ ਲਾਏ ਅਸੀਂ ਡੇਰੇ, ਚਰਨਾਂ 'ਚ ਰੱਖੀ ਮਾਲਕਾ। ਅਸੀਂ ਉੱਡਦੇ ਸਹਾਰੇ ਤੇਰੇ, ਚਰਨਾਂ 'ਚ ਰੱਖੀ ਮਾਲਕਾ। ਅੰਮ੍ਰਿਤ ਵੇਲੇ ਉੱਠ ਬਾਣੀ ਦਾਤਾ ਪੜੀਏ, ਸੂਰਤ ਟਿਕਾ ਕੇ ਧਿਆਨ ਚਰਨਾਂ ਦਾ ਧਰੀਏ। ਕੱਟੇ ਜਾਣ ਚੁਰਾਸੀ ਵਾਲੇ ਗੇੜੇ, ਚਰਨਾਂ 'ਚ ਰੱਖੀ ਮਾਲਕਾ। ਅਸੀਂ ਉੱਡਦੇ ਸਹਾਰੇ ਤੇਰੇ, ਚਰਨਾਂ 'ਚ ਰੱਖੀ ਮਾਲਕਾ। ਅਸੀਂ ਉੱਡਦੇ ਸਹਾਰੇ ਤੇਰੇ, ਚਰਨਾਂ 'ਚ ਰੱਖੀ ਮਾਲਕਾ। ਤੇਰੇ ਭਾਣੇ ਵਿੱਚ ਦਾਤਾ ਦੁਨੀਆ 'ਚ ਚੱਲਦੇ, ਸਾਸ ਸੰਭਾਲੀ ਦਾਤਾ ਸਾਡੇ ਪਲ ਪਲ ਦੇ। ਤੇਰੇ ਭਾਣੇ ਵਿੱਚ ਦਾਤਾ ਦੁਨੀਆ 'ਚ ਚੱਲਦੇ, ਸਾਸ ਸੰਭਾਲੀ ਦਾਤਾ ਸਾਡੇ ਪਲ ਪਲ ਦੇ। ਕਿਤੇ ਮੁੱਕ ਨਾ ਜਾਣ ਸਾਸ ਮੇਰੇ, ਚਰਨਾਂ 'ਚ ਰੱਖੀ ਮਾਲਕਾ। ਅਸੀਂ ਉੱਡਦੇ ਸਹਾਰੇ ਤੇਰੇ, ਚਰਨਾਂ 'ਚ ਰੱਖੀ ਮਾਲਕਾ। ਅਸੀਂ ਉੱਡਦੇ ਸਹਾਰੇ ਤੇਰੇ, ਚਰਨਾਂ 'ਚ ਰੱਖੀ ਮਾਲਕਾ। ਪੈਰਾਂ ਥੱਲੇ ਦੇ ਦੇ ਕਈ ਜੀਵ ਮਾਰਦੇ, ਪਾਪ ਬਹੁਤ ਕਰਦੇ ਹਾਂ ਬਾਂਹ ਫੜ ਤਾਰ ਦੇ। ਪੈਰਾਂ ਥੱਲੇ ਦੇ ਦੇ ਕਈ ਜੀਵ ਮਾਰਦੇ, ਪਾਪ ਬਹੁਤ ਕਰਦੇ ਹਾਂ ਬਾਂਹ ਫੜ ਤਾਰ ਦੇ। ਬਸ ਬਖਸ਼ ਲਿਓ ਗਣ ਮੇਰੇ, ਚਰਨਾਂ 'ਚ ਰੱਖੀ ਮਾਲਕਾ। ਅਸੀਂ ਉੱਡਦੇ ਸਹਾਰੇ ਤੇਰੇ, ਚਰਨਾਂ 'ਚ ਰੱਖੀ ਮਾਲਕਾ। ਅਸੀਂ ਉੱਡਦੇ ਸਹਾਰੇ ਤੇਰੇ, ਚਰਨਾਂ 'ਚ ਰੱਖੀ ਮਨ ਤਨ ਤੇਰਾ ਧਨ, ਤਨ ਵੀ ਤੇਰਾ।
ਮਾਲਕਾ।
ਮਨ ਤਨ ਤੇਰਾ ਤੇ ਧਨ ਵੀ ਤੇਰਾ। ਮਨ ਤੇਰਾ ਤਨ ਤੇਰਾ, ਤੂੰ ਹੀ ਦਿੱਤਾ ਧਨ ਏ। ਪੁੱਤਰ ਧੀਆਂ ਮਾਤਾ ਨਾਲ ਪਿਤਾ ਏ। ਮਨ ਤੇਰਾ ਤਨ ਤੇਰਾ, ਤੂੰ ਹੀ ਧਨ ਦਿੱਤਾ ਏ। ਪੁੱਤਰ ਧੀਆਂ ਮਾਤਾ ਨਾਲ ਪਿਤਾ ਦਿੱਤਾ ਏ। ਸਭ ਰਿਸ਼ਤੇ ਬਣਾਏ ਦਾਤਾ ਤੇਰੇ, ਚਰਨਾਂ 'ਚ ਰੱਖੀ ਮਾਲਕਾ। ਅਸੀਂ ਉੱਡਦੇ ਸਹਾਰੇ ਤੇਰੇ, ਚਰਨਾਂ 'ਚ ਰੱਖੀ ਮਾਲਕਾ। ਅਸੀਂ ਉੱਡਦੇ ਸਹਾਰੇ ਤੇਰੇ, ਚਰਨਾਂ 'ਚ ਰੱਖੀ ਮਾਲਕਾ। ਅੰਮ੍ਰਿਤ ਵੇਲੇ ਦਾਤਾ ਹਾਜ਼ਰੀ ਲਵਾ ਲਵੀਂ, ਸਿਰ ਉੱਤੇ ਰੱਖ ਹੱਥ ਆਪ ਬਹਾ ਲਵੀਂ। ਅੰਮ੍ਰਿਤ ਵੇਲੇ ਦਾਤਾ ਹਾਜ਼ਰੀ ਲਵਾ ਲਵੀਂ, ਸਿਰ ਉੱਤੇ ਰੱਖ ਦਾਤਾ ਆਪ ਬਹਾ ਲਵੀਂ। ਫਿਰ ਗੀਤ ਗਾਵਾਂ ਮੈਂ ਤੇਰੇ, ਚਰਨਾਂ 'ਚ ਰੱਖੀਂ ਮਾਲਕਾ। ਅਸੀਂ ਉੱਡਦੇ ਸਹਾਰੇ ਤੇਰੇ, ਚਰਨਾਂ 'ਚ ਰੱਖੀਂ ਮਾਲਕਾ। ਅਸੀਂ ਉੱਡਦੇ ਸਹਾਰੇ ਤੇਰੇ, ਚਰਨਾਂ 'ਚ ਰੱਖੀਂ ਮਾਲਕਾ।